ਸਾਨੂੰ ਪਤਾ ਲੱਗਾ, ਸਾਡੇ ਹੋਰ ਸੰਗਠਨ ਵੀ ਭਰਾ ਲੁਧਿਆਣਿਓਂ, ਚੰਡੀਗੜ੍ਹੋਂ ਸਾਰਿਆਂ ਨੂੰ ਇੱਥੇ ਪਹੁੰਚੇ ਆ। ਪਤਾ ਲੱਗਾ ਇੱਥੇ ਜੋਤੀ ਢਾਬੇ ਨਾਲ ਇੱਕ ਪੈਲਸ ਬੰਦ ਹੁੰਦਾ ਪਿਆ ਆ, ਉਹਦੇ ਵਿੱਚ ਗਊ ਮਾਸ ਦੀ ਪੂਰੀ ਫੈਕਟਰੀ ਚੱਲ ਰਹੀ ਆ, ਜਿਹਦੇ ਵਿੱਚ ਗਊਆਂ ਲਿਆ ਕੇ ਵੱਢ ਕੇ ਉਹਦਾ ਮਾਸ ਕਿਲੋ ਕਿਲੋ ਦੇ ਪੈਕਟ ਬਣਾ ਕੇ ਇਹ ਹੋਟਲਾਂ ਤੇ ਸਪਲਾਈ ਕਰਦੇ ਆ। ਔਰ ਜਿਹੜੇ ਰੋਹਿੰਗੀ ਮੁਸਲਮਾਨ ਸੱਤ ਫੜ ਹੋਏ ਆ, ਉਹ ਸਾਰੇ ਇਹ ਕੰਮ ਕਰਦੇ ਆ। ਇਹਨਾਂ ਦਾ ਜਿਹੜਾ ਮਾਸਟਰਮਾਈਂਡ ਮਾਲਕ ਆ, ਉਹ ਨੱਠ ਗਿਆ ਆ। ਔਰ ਸਾਨੂੰ ਪਤਾ ਲੱਗਾ ਵੀ ਜੋਤੀ ਢਾਬੇ ਵਾਲਾ ਜਿਹੜਾ ਇਹ ਮਾਲਕ ਆ, ਇਹੀ ਅੰਦਰ ਕੰਮ ਆਪਣੇ ਤੇ ਕਰਵਾ ਰਿਹਾ ਸਾਰਾ ਪੈਲਸ ਦੇ ਵਿੱਚ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜੇ ਸੱਤ ਬੰਦੇ ਫੜੇ ਆ, ਉਹਨਾਂ ਦੇ ਕੋਲੋਂ ਸਖਤੀ ਨਾਲ ਪੁੱਛਗਿੱਛ ਕਰਕੇ ਪੁੱਛਿਆ ਜਾਵੇ ਕਿੱਥੋਂ ਗਊਆਂ ਲਿਆਉਂਦੇ, ਕਿੱਥੇ ਕਿੱਥੇ ਸਪਲਾਈ ਕਰਦੇ ਆ, ਇਹਨਾਂ ਦੀ ਚੇਨ ਜਿਹੜੀ ਆ ਇਹ ਸਾਰੀ ਫੜੀ ਜਾਵੇ। ਔਰ ਪ੍ਰਸ਼ਾਸਨ ਨੂੰ ਕਹਿੰਦੇ ਇਹਦਾ ਮਾਲਕ ਵੀ ਇਹਨਾਂ ਦਾ ਫੜਿਆ ਜਾਵੇ, ਜੋਤੀ ਢਾਬੇ ਵਾਲਾ, ਜਿਹਨੇ ਕਿਰਾਏ ਤੇ ਮਕਾਨ ਦਿੱਤਾ ਹੈ, ਚਾਹੇ ਆਪ ਕਰਦਾ ਆ। ਅਗਰ ਪ੍ਰਸ਼ਾਸਨ ਨੇ ਇਹ ਮਾਲਕ ਨੂੰ ਨਾ ਫੜਿਆ ਤਾਂ ਅਸੀਂ ਕੱਲ ਤੋਂ ਬਾਜ਼ਾਰ ਦੇ ਵਿੱਚ ਸੰਘਰਸ਼ ਤੇਜ਼ ਕਰਾਂਗੇ ਔਰ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਅੱਜ ਜਿਹੜਾ ਇਹ ਘਟਨਾ ਦੀ ਗੱਲ ਕਰਨ ਲੱਗੇ ਹਾਂ ਆਪਾਂ, ਫਗਵਾੜੇ ਤੋਂ ਗੁਰਾਇਆਂ ਦੇ ਵਿੱਚ ਵਿਚਾਲੇ ਇੱਕ ਪੈਂਦਾ ਜੋਤੀ ਢਾਬਾ, ਉਹਦੇ ਨਾਲ ਬੈਕ ਸਾਈਡ ਤੇ ਅੱਜ ਸਾਨੂੰ ਸੂਚਨਾ ਮਿਲੀ ਸੀ। ਅੰਦਰ ਜਦੋਂ ਰੇਡ ਕਰਾਈ ਗਈ, ਮਤਲਬ ਨਾ ਇੱਕ ਗਾਂ ਦਾ ਨਹੀਂ, ਲੱਖਾਂ ਗਊਆਂ ਦਾ ਇੱਥੇ ਬੀਫ ਮਿਲਿਆ ਵੱਢ ਕੇ, ਜਿਨ੍ਹਾਂ ਨੂੰ ਵੱਢ ਕੁੱਟ ਕੇ ਇੱਥੇ ਜਮ੍ਹਾਂ ਕਰਦੇ ਆ। ਫਰੀਜ਼ਰ ਬਕਾਇਦਾ ਬਣਾਇਆ ਗਿਆ ਹੈ ਔਰ ਫਰੀਜ਼ਰ 'ਚ ਇਸਤੇਮਾਲ ਕਰਕੇ ਇਹ ਗਾਵਾਂ ਨੂੰ ਐਕਸਪੋਰਟ ਕਰਦੇ ਆ। ਆਈਸ ਬਾਕਸ ਹੈ, ਇਹਦੇ 'ਚ ਸੱਤ ਬੰਦੇ ਫੜੇ ਗਏ ਆ ਮੌਕੇ ਤੇ ਔਰ ਪੰਜ ਸੱਤ ਬੰਦੇ ਭੱਜ ਗਏ ਆ।
ਆਈਸ ਰੂਮ।
ਇਹਦਾ ਜਿਹੜਾ ਕੰਮ ਹੈ ਅੱਜ ਤੋਂ ਨਹੀਂ ਚੱਲਦਾ ਰਿਹਾ, ਪਿਛਲੇ ਲਗਾਤਾਰ 3-4 ਸਾਲਾਂ ਤੋਂ ਇਹ ਕੰਮ ਕਰਦਾ ਆ ਰਹੇ ਆ ਇਹ ਲੋਕ। ਇਦਾਂ ਦਾ ਕਾਫੀ ਸਰਗਨਾ ਜਿਹੜੇ ਹੈਗੇ ਆ, ਕੋਈ ਲੋਕ ਕੀ ਕਰਦੇ ਸੀ, ਪਹਿਲਾਂ ਗਊਆਂ ਲੋਡ ਕਰਕੇ ਭੇਜਦੇ ਹੁੰਦੇ ਸੀ। ਇਹਨਾਂ ਨੇ ਦੇਖਿਆ ਵੀ ਰਸਤੇ 'ਚ ਸਾਡੀ ਗਊਆਂ ਫੜ ਲੈਂਦੇ ਆ ਤੇ ਪਰਚੇ ਦਰਜ ਹੁੰਦੇ ਆ। ਇਹਨਾਂ ਸਿਸਟਮ ਹੀ ਚੇਂਜ ਕਰਤਾ। ਇਹਨਾਂ ਨੇ ਕੀ ਕੀਤਾ, ਗਊਆਂ ਨੂੰ ਇੱਥੇ ਹੀ ਵੱਢ ਕੇ ਉਦੋਂ ਬਾਅਦ ਫਰੀਜ਼ਰ 'ਚ ਲਾ ਕੇ ਬੀਫ ਬਣਾ ਕੇ ਇਹ ਲੋਕ ਐਕਸਪੋਰਟ ਕਰਦੇ ਆ, ਤਾਂ ਕਿ ਇਹਨਾਂ ਦਾ ਜਿਹੜਾ ਇਹ ਕੰਮ ਹੈ ਉਹਨੂੰ ਕੋਈ ਫੜਿਆ ਜਾ ਕੇ। ਔਰ ਇਹਦੇ ਜਿਹੜੇ ਬੰਦੇ ਫੜੇ ਗਏ ਆ, ਬੜੀ ਸੋਚਣ ਵਾਲੀ ਗੱਲ ਹੈ, ਉਹ ਰੋਹਿੰਗੀਆ ਮੁਸਲਮਾਨ ਹੈ। ਕਿੱਦਾਂ ਇੱਥੇ ਪਹੁੰਚੇ ਹੈ, ਕਿੱਦਾਂ ਉਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਹੈ? ਅਸੀਂ ਪਿਛਲੇ ਲਗਾਤਾਰ 6 ਮਹੀਨੇ ਤੋਂ ਇਹਨਾਂ ਦੀ ਰੈਕੀ ਕਰਦੇ ਆ ਰਹੇ ਸੀ ਵੀ ਕਿਸੇ ਤਰੀਕੇ ਸਾਨੂੰ ਕੋਈ ਜਾਣਕਾਰੀ ਮਿਲੇ ਤੇ ਅਸੀਂ ਇਹਨਾਂ ਦੇ ਸਕੰਜਾ ਕਸੀਏ।
ਸਰ, ਕਿੰਨੀ ਕੁਆਂਟੀਟੀ ਫੜੀ ਹੈ?
ਅਗਰ ਕੁਆਂਟੀਟੀ ਦੀ ਗੱਲ ਕਰੀਏ, ਇਸ ਟਾਈਮ ਪੁਲਿਸ ਪ੍ਰਸ਼ਾਸਨ ਮੌਕੇ ਤੇ ਹੈ, ਉਹ ਹੋਊਗਾ, ਪਰ ਜੇ ਗੱਲ ਕਰੀਏ ਟਨਾਂ ਦੇ ਹਿਸਾਬ ਦੇ ਨਾਲ, ਉਹ ਡੇਲੀ ਇੱਥੇ ਇੱਕ ਨਹੀਂ, ਤਿੰਨ ਗੱਡੀਆਂ ਦੇ ਕਰੀਬ ਡੇਲੀ ਆਉਂਦੀ ਇੱਥੋਂ। ਇਹਦੇ 'ਚ ਕੌਣ-ਕੌਣ ਲੋਕ ਸ਼ਾਮਿਲ ਹੈ, ਇੱਕ ਜਾਂਚ ਦਾ ਵਿਸ਼ਾ ਹੈ, ਕਿਉਂਕਿ ਕਿਸੇ ਦੇ ਐਡਾ ਬੜਾ ਤੁਸੀਂ ਦੇਖ ਲਓ, ਬਹੁਤ ਵੱਡਾ ਬਾਹਰ ਲਿਖ ਕੇ ਲਾਇਆ ਜੀ ਵੈਸ਼ਨੋ ਢਾਬਾ, ਜੋਤੀ ਵੈਸ਼ਨੋ ਢਾਬਾ। ਲੋਕਾਂ ਨੂੰ ਇੱਥੇ ਲੋਕ ਵੈਸ਼ਨੋ ਸਮਝ ਕੇ ਰੋਟੀ ਖਾਣ ਵਾਸਤੇ ਆਉਂਦੇ ਆ, ਪਰ ਉਸ ਬੰਦੇ ਦੀ ਮਿਲੀ ਭਗਤ ਹੈ ਬਹੁਤ ਵੱਡੀ, ਉਹਦੇ ਅੰਦਰ ਵੀ ਹੋ ਸਕਦਾ ਬੀਫ ਮਿਲੇ।
ਕੁਆਟਰ ਬਣੇ ਹੋਏ ਨੇ ਬੰਦੇ।
ਕਿਉਂਕਿ ਇਹ ਲੋਕ ਕੀ ਕਰਦੇ ਆ, ਜੇ ਇਦਾਂ ਦੇ ਬੰਦੇ ਨੂੰ, ਉਹਨੂੰ ਕੀ ਪਤਾ ਨਹੀਂ ਹੈ, ਸਾਨੂੰ ਐਡੀ ਦੂਰੋਂ ਲੁਧਿਆਣੇ ਤੋਂ ਆ ਕੇ, ਆ ਫਗਵਾੜੇ ਦੀ ਵੀ ਪਰਸਨ ਹੈ, ਆ ਹਰ ਪੂਰੇ punjab ਤੋਂ ਇੱਥੇ ਟੀਮਾਂ ਪਹੁੰਚੀ ਹੈ। ਜਦੋਂ ਬੰਦਿਆਂ ਨੂੰ ਇੱਥੇ ਪਤਾ ਲੱਗਿਆ ਕਰੋਨਾ ਆਂਦਾ ਹੈ, ਆਪਾਂ ਇੱਕ ਜਦੋਂ ਪੱਠੇ ਪਾਣ ਜਾਂਦੇ ਆ, ਗਊਸ਼ਾਲਾ ਜਾਂਦੇ ਆ, ਆਪਾਂ ਕਹਿੰਦੇ ਜੀ ਪੌਣ ਕੱਟ ਲਿਆ, ਗਊ ਮਾਤਾ ਨੂੰ ਚਾਰਾ ਪਾਤਾ, ਤੇ ਇੱਥੇ ਤਾਂ ਲੱਖਾਂ ਗਊਆਂ ਵੱਢਤੀਆਂ ਇਹਨਾਂ ਨੇ। ਓਨਰ ਭੱਜ ਗਿਆ ਮੌਕੇ ਤੇ, ਢਾਬੇ ਦਾ ਮਾਲਕ ਵੀ ਭੱਜ ਗਿਆ। ਢਾਬੇ ਦੇ ਮਾਲਕ ਨੇ ਤਾਂ ਬਲਕਿ ਅਗਰ ਉਹ ਸ਼ਾਮਿਲ ਨਹੀਂ ਤਾਂ ਉਹਨੂੰ ਸਹਿਯੋਗ ਕਰਨਾ ਚਾਹੀਦਾ, ਉਹਨੇ ਲੋਕ ਲਾਤੇ ਪਿੱਛੇ, ਗੇਟ ਲੋਕ ਲਾਤੇ, ਕਿਉਂਕਿ ਇਹਦੇ 'ਚ ਮਿਲੀ ਭਗਤ ਹੈ, ਬਹੁਤ ਵੱਡੀ ਮਿਲੀ ਭਗਤ ਹੈ। ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ, ਆ ਕੇ ਇੱਕ ਕਾਲ ਤੇ ਇੱਥੇ ਪਹੁੰਚੇ, ਮੌਕੇ ਤੇ ਆ ਕੇ ਰੇਡ ਕਰਾਈ ਹੈ। ਮੈਡਮ SHO ਸਾਹਿਬ ਦਾ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਮੌਕੇ ਤੇ ਆ ਕੇ ਸਾਡੇ ਨਾਲ ਸਹਿਯੋਗ ਕੀਤਾ ਹੈ। ਬੜਾ ਪੀਸਫੁਲੀ ਉਹਨਾਂ ਨੇ ਬੰਦੇ ਅਰੈਸਟ ਕੀਤੇ ਹੈ। ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ, ਜਿੱਦਾਂ ਕਿ ਅਧਿਕਾਰੀਆਂ ਨੇ ਕੰਮ ਇੱਥੇ ਕੀਤਾ ਹੈ, ਕਾਨੂੰਨ ਵੀ ਆਪਣਾ ਕੰਮ ਉਸੇ ਹੀ ਤਕਨੀਕ ਨਾਲ ਕਰੇ। ਇਹ ਬੰਦਿਆਂ ਨੂੰ ਇਹ ਨਹੀਂ ਕਿ ਅੱਜ ਫੜੇ ਜਾਣ ਤੇ ਮੁੜ ਕੇ ਜ਼ਮਾਨਤਾਂ ਹੋ ਜਾਣ। ਇਹਨਾਂ ਦੀ ਸਜ਼ਾ ਹੀ ਇਦਾਂ ਦੀ ਹੋਣੀ ਚਾਹੀਦੀ ਹੈ ਕਿ ਇਹ ਕੰਮ ਕਰਨ ਤੋਂ ਪਹਿਲਾਂ ਲੱਖ ਵਾਰੀ ਸੋਚਣ ਪਹਿਲਾਂ ਕਿ ਅਸੀਂ ਕਿਹੜਾ ਗੰਦਾ ਕੰਮ ਕਰਨ ਲੱਗੇ ਹਾਂ।
ਮੈਂ ਬਸ ਇੱਥੇ ਪਹੁੰਚਿਆ ਹਾਂ ਜੀ। ਇਹ ਲੈਜ ਇੱਕ ਗਊ ਮਾਸ ਕਹਿ ਰਹੇ ਆ ਤੇ ਆਪਾਂ ਉਹ ਕੇਸ ਰਜਿਸਟਰ ਕਰਨ ਲੱਗੇ ਆ। ਵੈਟਰਨਰੀ ਜਿਹੜੇ ਡਾਕਟਰਸ ਆ, ਉਹਨਾਂ ਨਾਲ ਮੇਰੀ ਗੱਲ ਹੋ ਗਈ ਆ। ਉਹਨਾਂ ਨੇ ਟੀਮ ਆਪਣੀ ਜਿਹੜੀ ਆ ਨਿਯੁਕਤ ਕਰਤੀ ਆ। ਬਹੁਤ ਜਲਦੀ ਜਿਹੜੀ ਟੀਮ ਆ ਜਾਏਗੀ। ਉਸ ਤੋਂ ਬਾਅਦ ਕਾਰਵਾਈ ਜਿਹੜੀ ਫਿਲਹਾਲ ਅਸੀਂ ਰਜਿਸਟ੍ਰੇਸ਼ਨ ਜਿਹੜੀ ਆ ਉਹ ਬਿਆਨਾਂ ਦੇ ਆਧਾਰ ਤੇ ਕਰ ਰਹੇ ਆ।
ਸਰ, ਕਿੰਨੀ ਕੁ ਗਿਣਤੀ ਦੇ ਗਊ ਮਾਸ ਮਿਲਿਆ ਜੀ?
ਮੈਂ ਉਸੇ ਕਰਕੇ I am just reaching here, ਮੈਂ ਉੱਥੇ ਪਹੁੰਚਿਆ ਹੀ ਹਾਂ, ਠੀਕ ਹੈ ਜੀ। ਤੇ ਆਪਾਂ ਕੇਸ ਰਜਿਸਟਰ ਕਰਕੇ ਬਾਕੀ ਫਰਦਰ ਕਾਰਵਾਈ ਵੈਟਰਨਰੀ ਡਾਕਟਰਸ ਦੀ ਟੀਮ ਆ ਰਹੀ ਆ, ਆਪਾਂ ਸਾਰਾ ਕੁਝ ਹੀ ਜਿਹੜਾ ਕਰਕੇ ਤੁਹਾਨੂੰ ਇਨ ਬਰੀਫ ਡਿਟੇਲਡ ਜਿਹੜਾ ਆ ਉਹ ਸਾਰੀ ਆਪਾਂ ਦੱਸ ਦਾਂਗੇ।
ਕੋਈ ਕਰਿੰਦੇ ਵਗੈਰਾ ਵੀ ਫੜੇ ਸਰ ਇਹਦੇ?
ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ, ਮੈਂ ਡਿਟੇਲਡ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ। ਅਜੇ ਸਟਿਲ ਅਜੇ ਆਪਾਂ FIR ਦਰਜ ਕਰ ਰਹੇ ਹਾਂ। ਉਸ